ਕੋਈ ਆ ਤਾਗੇ ਤਵੀਤਾਂ ਵਾਲੇ ਬਾਬੇ ਆ ਗਏ, ਕੋਈ ਆ ਬਗਵੇਸ਼ਵਰ ਵਾਲਾ ਆ ਗਿਆ ਜਿਹੜਾ ਕਹਿੰਦਾ ਹਿੰਦੂ ਰਾਸ਼ਟਰ ਬਣਾ ਦਾਂਗੇ, ਹਨਾ। ਉਹਨਾਂ ਦੇ ਸਾਰੇ ਡੇਰੇ ਬੰਦ ਹੋ ਜਾਣੇ ਜੇ ਸਾਡੇ ਆ ਸ਼ੇਰ ਬਾਹਰ ਆਉਂਦੇ ਆ। ਬਹੁਤ ਸਾਡੇ ਸਿੰਘ ਸੀ, ਜਦੋਂ ਬਾਦਲਾਂ ਦਾ ਰਾਜ ਸੀ, ਉਹਨਾਂ ਦੀ ਮਤਲਬ ਸਜ਼ਾਵਾਂ ਪੂਰੀਆਂ ਹੋ ਗਈਆਂ ਸੀ। ਉਹਨਾਂ ਨੇ ਉਦੋਂ ਤਾਂ ਬੰਦੀ ਸਿੰਘ ਬਾਹਰ ਨਹੀਂ ਕੱਢੇ, ਉਹ ਤਾਂ ਕੋਈ ਚਿੱਠੀ ਨਹੀਂ ਮਿਲੀ, ਕੋਈ ਮਤਲਬ ਮੀਟਿੰਗ ਨਹੀਂ ਕੀਤੀ ਸਰਕਾਰ ਨਾਲ ਜਾ ਕੇ। ਅੱਜ ਜਦੋਂ ਕੁਰਸੀ ਤੋਂ ਪਰਾਂ ਲਾਤੇ ਲੋਕਾਂ ਨੇ, ਅੱਜ ਉਹ ਬਿਲਕਦੇ ਫਿਰਦੇ ਆ। ਇਹੀ ਗੱਲ ਭਗਵੰਤ ਮਾਨ ਦੀ ਹੈ, ਜਦੋਂ ਤੱਕ ਕੁਰਸੀ ਨਹੀਂ ਸੀ ਉਹ ਤਾਂ ਇਹ ਬਿਲਕਦੇ ਫਿਰਦੇ ਸੀ, ਪੈਰੀ ਹੱਥ ਲਾਉਂਦੇ ਫਿਰਦੇ ਸੀ, ਤੇ ਅੱਜ ਜਦੋਂ ਕੁਰਸੀ ਮਿਲ ਗਈ ਫਿਰ ਇਹ ਅੱਜ ਕੇਜਰੀਵਾਲ ਦੇ ਦਲਾਲ ਬਣ ਗਏ। ਇੱਥੇ ਅਨਪੜ੍ਹ ਗਵਾਰ ਨਚਾਰ ਬੰਦੇ ਤਾਂ ਆ 12 ਪੜ੍ਹੀਆਂ ਪੜ੍ਹੀਆਂ ਗਗਨ ਅਨਮੋਲ ਵਰਗੀਆਂ ਤਾਂ ਕੈਬਨਿਟ 'ਚ ਨੇ। ਜਿਹੜੇ ਕੁੰਵਰ ਵਿਜੇ ਪ੍ਰਤਾਪ ਸਾਨੂੰ ਇਨਸਾਫ ਦੀ ਗੱਲ ਕਰਦੇ ਸੀ, ਉਹ ਅੱਜ ਖੁੱਡੇ ਲਾਈਨ ਲਾਏ ਪਏ ਆ। ਇਹ ਸਿਆਸਤ ਹੈ। ਪ੍ਰਤਾਪ ਬਾਜਵੇ ਵਰਗਿਆਂ ਨੇ, ਆ ਰਾਜੇ ਵੜਿੰਗ ਵਰਗਿਆਂ ਨੇ ਰਾਹੁਲ ਗਾਂਧੀ ਦੀਆਂ ਚੱਪਲਾਂ ਚੱਟ ਚੱਟ ਕੇ ਤਾਂ ਅਹੁਦੇ ਲਏ ਨੇ, ਉਹ ਕਿਵੇਂ ਬੋਲਣਗੇ? ਹੁਣ ਰਾਹੁਲ ਉਹ ਗਾਂਧੀ ਪਰਿਵਾਰ ਕੌਣ ਹੈ ਜਿਹਨੇ ਸਾਡੇ ਤੇ 84 'ਚ ਅਟੈਕ ਕਰਾਇਆ, ਸਾਡਾ ਅਕਾਲ ਤਖਤ ਸਾਹਿਬ ਢਾਇਆ, ਬੇਅਦਬੀਆਂ ਕੀਤੀਆਂ, ਫੌਜ ਸਾਡੇ ਚੜ੍ਹਤੀ, ਸੰਤਾਂ ਨੂੰ ਸ਼ਹੀਦ ਕਰਤਾ। ਕਿ ਇਹ ਕਾਨੂੰਨ ਨਹੀਂ ਲੜਾਈ ਲੜੀ ਹੈ ਵੀ ਲਿਟਰੇਚਰ ਰੱਖਣ ਤੇ ਉਮਰ ਕੈਦ ਹੋ ਜੇ, ਤੇ ਜਿਹੜੇ ਹੋਰ ਲੋਕ ਨੇ ਆ ਸ਼ਿਵ ਸੈਨਾ ਵਰਗੇ ਪਿਸਤੌਲ ਰੱਖ ਕੇ ਉਹਨਾਂ ਨੂੰ ਧੂਫ ਦਿੰਦਿਆਂ ਦੀ ਵੀਡੀਓ ਆ ਜੇ, ਉਹਨਾਂ ਨੂੰ ਯੋਧੇ ਕਹਿਣ, ਇਹ ਕਾਨੂੰਨ ਦੀ ਲੜਾਈ ਲੜੀ ਹੈ? ਸਾਨੂੰ ਤਾਂ ਕਾਨੂੰਨ ਤੇ ਯਕੀਨ ਹੀ ਨਹੀਂ ਰਿਹਾ ਯਾਰ। ਸਾਨੂੰ ਖਾਲਸੇ ਰਾਜ ਦੀ ਗੱਲ ਕਰਨ ਤੇ ਨੌਜਵਾਨੀ ਦੇ ਮਨ 'ਚ ਡਰ ਬਿਠਾਤਾ। ਅਸੀਂ ਤਾਂ ਉਹ ਖਾਲਸੇ ਰਾਜ ਦੀ ਗੱਲ ਕਰਦੇ ਜਿਹੜਾ 40 ਸਾਲ ਸਾਡਾ ਰਿਹਾ। ਮਹਾਰਾਜਾ ਰਣਜੀਤ ਸਿੰਘ ਨੇ ਰਾਜ ਕੀਤਾ, ਕੋਈ ਭੁੱਖਾ ਨਹੀਂ ਮਰਿਆ ਸੀ, ਕੋਈ ਚੋਰੀ ਡਕੈਤੀ ਨਹੀਂ ਸੀ, ਸਾਰੀ ਪਰਜਾ ਸੁਖੀ ਸੀ। ਕਿ ਇਹਨੂੰ ਦਿੱਲੀ ਅੰਦੋਲਨ ਨਾ ਸਮਝ ਲਿਓ, ਲੜਿਆ ਤਾਂ ਉਹ ਅਸੀਂ ਨੇ ਵੀ ਹੈ, ਪਰ ਉੱਥੇ ਕਾਮਰੇਡ ਸੀ, ਇੱਥੇ ਗੁਰੂ ਦੇ ਖਾਲਸੇ ਹੈ। ਕੱਲਾ ਕੱਲਾ 1.25 ਲੱਖ ਨਾਲ ਲੜਾਇਆ ਹੋਇਆ ਸਾਡੇ ਗੁਰੂ ਨੇ। ਕਿਤੇ ਇਹਨੂੰ ਤੁਸੀਂ ਕਾਮਰੇਡ ਸਮਝ ਲਓ ਵੀ ਇਹ ਕਾਮਰੇਡ ਨੇ, ਇਹ ਤਾਂ ਧੂ ਕੇ ਲੈ ਜਾਣਗੇ। ਫਿਰ ਜਾਣਾ ਹੋਵੇ ਅਸੀਂ ਕਿੱਥੇ ਨਾ ਜਾ ਸਕੀਏ, ਜਿੱਥੇ ਮਰਜ਼ੀ ਚੜ੍ਹ ਜਾਈਏ। ਅਸੀਂ ਫਿਰ ਵੀ ਸੋਚਦੇ ਹਾਂ ਵੀ ਨਾ ਯਾਰ ਅੱਗ ਨਾ ਲੱਗੇ ਪੰਜਾਬ 'ਚ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Akaal Channel ਦੇਖਣ ਵਾਲੀਆਂ ਸਾਰੀਆਂ ਸੰਗਤਾਂ ਦਾ ਸਵਾਗਤ ਕਰਦੇ ਹਾਂ। ਕੌਮੀ ਇਨਸਾਫ ਮੋਰਚਾ ਦੇ ਵਿੱਚ ਅਸੀਂ ਪਹੁੰਚੇ ਹਾਂ। ਅੱਜ ਇੱਕ ਮਹੀਨੇ ਤੋਂ ਉੱਪਰ ਦਾ ਜਿਹੜਾ ਸਮਾਂ ਹੋ ਚੁੱਕਾ ਵੈ ਤੇ ਮੋਰਚੇ ਦੇ ਵਿੱਚ ਤੁਹਾਨੂੰ ਦਿਖਾ ਰਿਹਾ ਕਿ ਕੱਲ ਪ੍ਰਸ਼ਾਸਨ ਵੱਲੋਂ ਜਿਹੜੀ ਆ ਧੱਕੇਸ਼ਾਹੀ ਕੀਤੀ ਗਈ, ਪਰ ਉਸ ਦੇ ਬਾਵਜੂਦ ਵੀ ਜਿਹੜਾ ਵਾ ਮੋਰਚਾ ਚੜ੍ਹਦੀ ਕਲਾ ਦੇ ਵਿੱਚ ਹੈਗਾ ਵਾ। ਸੰਗਤਾਂ ਦੀ ਗਿਣਤੀ ਜਿਹੜੀ ਹੈ ਦਿਨ ਬ ਦਿਨ ਵੱਧਦੀ ਜਾ ਰਹੀ ਹੈ। ਹੋਰ ਵੀ ਤੇ ਦੇਖ ਰਹੇ ਆ ਕਿ ਸੰਗਤਾਂ ਜਿਹੜੀਆਂ ਵੱਡੀ ਗਿਣਤੀ ਦੇ ਵਿੱਚ ਪਹੁੰਚੀਆਂ ਨੇ, ਉਹਨਾਂ ਦੇ ਨਾਲ ਵੀ ਆਪਾਂ ਜਿਹੜੀ ਹੈ ਗੱਲਬਾਤ ਕਰਦੇ ਹਾਂ। ਤਾਂ ਵੀਰ ਜੀ ਸਾਡੇ ਨਾਲ ਨੇ। ਹਾਂਜੀ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ ਜੀ।
ਵੀਰ ਜੀ, ਮੋਰਚੇ ਲੱਗੇ ਨੂੰ ਤਕਰੀਬਨ ਆਪਾਂ ਗੱਲ ਕਰੀਏ ਇੱਕ ਮਹੀਨੇ ਤੋਂ ਉੱਪਰ ਦਾ ਜਿਹੜਾ ਸਮਾਂ ਹੋ ਚੁੱਕਾ ਵੈ, ਸਰਕਾਰਾਂ ਜਾਂ ਪ੍ਰਸ਼ਾਸਨ ਕੋਈ ਗੱਲ ਸੁਣਨ ਨੂੰ ਤਿਆਰ ਨਹੀਂ ਹੈ। ਕੱਲ ਪ੍ਰਸ਼ਾਸਨ ਨੇ ਜੋ ਕੁਝ ਕੀਤਾ ਉਹ ਤੁਸੀਂ ਵੀ ਦੇਖਿਆ ਹੋਵੇਗਾ ਮੀਡੀਆ ਦੇ ਥਰੂ ਜਾਂ ਇੱਥੇ ਆਣ ਕੇ, ਤਾਂ ਕੀ ਕਹੋਗੇ ਇਸ ਦੇ ਉੱਪਰ, ਸਰਕਾਰ ਦੇ ਉੱਪਰ ਜਾਂ ਪ੍ਰਸ਼ਾਸਨ ਦੇ ਉੱਪਰ?
ਸਰਕਾਰ ਨੂੰ ਤਾਂ ਬਸ ਇਹ ਕਹਿਣਾ ਚਾਹੁੰਦੇ ਹਾਂ, ਕਿਉਂਕਿ ਦੇਖੋ, ਇਹ ਸਾਨੂੰ ਕਹਿ ਦਿੰਦੇ ਆ ਵੀ ਤੁਸੀਂ 26 ਜਨਵਰੀ ਮਨਾਉਂਦੇ ਨਹੀਂ।
ਜੀ।
ਅਸੀਂ ਮਨਾਈਏ ਕਿਹੜੇ ਮੂੰਹ ਨਾਲ?
ਜੀ।
ਸਾਡੇ ਜ਼ਖਮਾਂ ਤੇ ਤੁਸੀਂ ਲੂਣ ਭੁੱਕਦੇ ਹੋ। 26 ਜਨਵਰੀ ਨੂੰ ਇਹ ਕਹਿੰਦੇ ਸਾਡਾ ਝੰਡਾ ਚੱਕੋ, ਅਸੀਂ ਕਿਵੇਂ ਚੱਕ ਲਈਏ? ਸਾਡੇ ਤਾਂ ਬੰਦੀ ਸਿੰਘ ਅੰਦਰ ਸਿੱਟ ਰੱਖਿਆ ਤੁਸੀਂ।
ਜੀ।
ਸਾਨੂੰ ਤਾਂ ਤੁਸੀਂ ਮੰਨ ਹੀ ਨਹੀਂ ਰਹੇ ਵੀ ਅਸੀਂ ਇੱਥੋਂ ਦੇ ਵਸਨੀਕ ਆ ਭਾਰਤ ਦੇ। ਅਸੀਂ ਫੇਰ ਹੀ ਮੰਨਾਂਗੇ ਨਾ ਬਾਈ ਜੀ, ਜੇ ਸਾਨੂੰ ਇੱਥੇ ਵਸਨੀਕ ਮੰਨਣਗੇ। ਇਸ ਕਰਕੇ ਬੰਦੀ ਸਿੰਘਾਂ ਦੀ ਰਿਹਾਈ ਲਈ ਦੇਖੋ ਮੋਰਚਾ ਲੱਗਿਆ। ਮੁੜਨਾ ਤਾਂ ਅਸੀਂ ਉਦੋਂ ਤੱਕ ਨਹੀਂ ਜਦੋਂ ਤੱਕ ਅਸੀਂ ਨਾਲ ਨਹੀਂ ਲੈ ਕੇ ਜਾਂਦੇ ਬੰਦੀ ਸਿੰਘਾਂ ਨੂੰ। ਜਿੱਤ ਕੇ ਤਾਂ ਜਾਵਾਂਗੇ। ਜਿਹੜਾ ਤੁਸੀਂ ਥੋੜਾ ਸਵਾਲ ਹੈ ਵੀ ਸਰਕਾਰਾਂ ਦੇ ਮਤਲਬ ਕੰਨ ਤੇ ਜੂੰ ਨਹੀਂ ਸਰਕ ਰਹੀ, ਮਹੀਨਾ ਹੋ ਗਿਆ ਮੋਰਚੇ ਲੱਗੇ ਨੂੰ। ਇਹ ਜੂੰ ਤਾਂ ਨਹੀਂ ਸਰਕ ਰਹੀ ਕਿਉਂਕਿ ਜਿੰਨੇ ਵੀ ਸਰਕਾਰਾਂ ਦੇ ਚੇਲੇ ਚਟਪੇ ਆ, ਜਿੰਨੇ ਆ ਬਲਾਤਕਾਰੀ ਆ, ਸਰਕਾਰਾਂ ਨੂੰ ਅੱਜ ਬਲਾਤਕਾਰੀ ਚਲਾ ਰਹੇ ਨੇ।
ਜੀ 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 ਜੀ।
ਆ ਕੋਈ ਡੇਰਾ ਸਾਧ ਆ ਗਿਆ, ਕੋਈ ਆ ਭੰਡਾਰੇ ਵਾਲਾ ਆ ਗਿਆ, ਕੋਈ ਆ ਤਾਗੇ ਤਵੀਤਾਂ ਵਾਲੇ ਬਾਬੇ ਆ ਗਏ, ਕੋਈ ਆ ਬਗਵੇਸ਼ਵਰ ਵਾਲਾ ਆ ਗਿਆ ਜਿਹੜਾ ਕਹਿੰਦਾ ਹਿੰਦੂ ਰਾਸ਼ਟਰ ਬਣਾ ਦਾਂਗੇ, ਹਨਾ। ਉਹਨਾਂ ਦੇ ਸਾਰੇ ਡੇਰੇ ਬੰਦ ਹੋ ਜਾਣੇ ਜੇ ਸਾਡੇ ਆ ਸ਼ੇਰ ਬਾਹਰ ਆਉਂਦੇ ਆ।
ਜੀ ਜੀ।
ਜੇ ਸਾਡੇ ਸ਼ੇਰ ਬਾਹਰ ਆ ਗਏ, ਉਹਨਾਂ ਤਾਗੇ ਤਵੀਤ ਵੀ ਬੰਦ ਹੋ ਜਾਣੇ ਆ। ਜਿਹੜੇ ਅੱਜ ਰੱਖ ਕੇ ਦਾੜੀਆਂ ਗਾਤਰੇ ਪਾ ਕੇ ਪੁੱਛਾਂ ਦਿੰਦੇ ਫਿਰਦੇ ਆ, ਉਹਨਾਂ ਨੂੰ ਫਿਰ ਇੱਥੋਂ ਜਾਣਾ ਪੈਣਾ ਪੰਜਾਬ ਛੱਡ ਕੇ। ਦੂਜੇ ਆ ਡੇਰਾ ਸਾਧ ਜਿਹੜਾ ਬਲਾਤਕਾਰੀ ਹੈ, ਇਹਦਾ ਪੰਜਾਬ ਦੇ ਵਿੱਚ ਕੋਈ ਸਤਸੰਗ ਨਹੀਂ ਲੱਗਣਾ, ਹਨਾ।
ਜੀ।
ਪੰਜਾਬ ਦੀ ਧਰਤੀ ਤੋਂ ਇਹ ਲੱਖਾਂ ਰੁਪਈਆ ਕਰੋੜਾਂ ਇਕੱਠਾ ਕਰਕੇ ਸੰਗਤ ਨੂੰ ਪਿੱਛੇ ਲਾ ਕੇ ਚੱਲ ਰਿਹਾ। ਉਹ ਸਾਰੀ ਸੰਗਤ ਨੇ ਇਹਨਾਂ ਸ਼ੇਰਾਂ ਦੇ ਨਾਲ ਆ ਜਾਣਾ, ਕਿਉਂਕਿ ਭੁੱਲੇ ਭਟਕੇ ਹੋਏ ਨੇ। ਉਹਨਾਂ ਨੂੰ ਗੁਰੂ ਘਰਾਂ ਦੇ ਵਿੱਚੋਂ ਅਸੀਂ ਧੱਕਿਆ ਹੋਇਆ। ਜਦੋਂ ਨੇੜੇ ਨਹੀਂ ਲਾਇਆ ਤਾਂ ਉਹ ਕਿਸੇ ਡੇਰੇ ਨਾਲ ਜੁੜ ਗਏ। ਪਰ ਜਦੋਂ ਸਾਡੇ ਇਹ ਸ਼ੇਰ ਆ ਗਏ, ਇਹ ਕੌਮ ਦੀ ਚੜ੍ਹਦੀ ਕਲਾ ਵਾਲੀ ਗੱਲ ਹੋਣੀ ਹੈ ਤੇ ਫਿਰ ਗੱਲ ਵੱਖਰੀਆਂ ਹੋਣੀਆਂ ਨੇ। ਤਾਂ ਕਰਕੇ ਸਰਕਾਰ ਦੀ ਕੰਨ ਤੇ ਜੂੰ ਨਹੀਂ ਸਰਕ ਰਹੀ, ਕਿਉਂਕਿ ਜਿਹੜੇ ਆਹ ਬਲਾਤਕਾਰੀ ਜਿਹੜੇ ਸਰਕਾਰਾਂ ਨੂੰ ਫੰਡ ਭੇਜਦੇ ਆ, ਜਿਹੜੇ ਇਹ ਐ ਲਾ ਲਓ ਵੀ ਸਰਕਾਰਾਂ ਚਲਾਉਂਦੇ ਆ, ਉਹਨਾਂ ਨੂੰ ਦਰਦ ਹੋਣਾ ਜੇ ਸਿੰਘ ਬਾਹਰ ਆਉਂਦੇ ਆ। ਇਸ ਕਰਕੇ ਸਰਕਾਰ ਸਾਡੀ ਗੱਲ ਨਹੀਂ ਸੁਣ ਰਹੀ।
ਮੌਜੂਦਾ ਸਰਕਾਰ ਦੀ ਗੱਲ ਕਰੀਏ, ਉਹਨਾਂ ਨੇ ਦਾਅਵੇ ਬੜੇ ਵੱਡੇ ਵੱਡੇ ਕੀਤੇ ਸੀ, ਬਦਲਾਅ ਦੀ ਕਹਿੰਦੇ ਸੀ ਰਾਜਨੀਤੀ ਕਰ ਦੇਣੀ ਆ, 24 ਘੰਟਿਆਂ 'ਚ ਬੇਅਦਬੀਆਂ ਦਾ ਇਨਸਾਫ ਦੇ ਦੇਣਾ। ਭਗਵੰਤ ਮਾਨ ਬੰਦੀ ਸਿੰਘਾਂ ਦੀ ਮੋਰਚਿਆਂ ਦੇ ਵਿੱਚ ਬੈਠਦਾ ਰਿਹਾ ਆਣ ਕੇ, ਪਰ ਅੱਜ ਮਿਲਣ ਦਾ ਸਮਾਂ ਨਹੀਂ ਦੇ ਰਿਹਾ ਇਹਨਾਂ ਦਾ ਕੋਈ ਵੀ, ਨਾ ਮੰਤਰੀ ਨਾ ਕੋਈ ਸੰਤਰੀ।
ਇਹ ਕੁਰਸੀ ਨਾ ਬਾਈ ਜੀ ਇਦਾਂ ਦੀ ਹੁੰਦੀ ਹੈ। ਬਹੁਤ ਸਾਡੇ ਸਿੰਘ ਸੀ, ਜਦੋਂ ਬਾਦਲਾਂ ਦਾ ਰਾਜ ਸੀ, ਉਹਨਾਂ ਦੀ ਮਤਲਬ ਸਜ਼ਾਵਾਂ ਪੂਰੀਆਂ ਹੋ ਗਈਆਂ ਸੀ। ਉਹਨਾਂ ਨੇ ਉਦੋਂ ਤਾਂ ਬੰਦੀ ਸਿੰਘ ਬਾਹਰ ਨਹੀਂ ਕੱਢੇ, ਉਹ ਤਾਂ ਕੋਈ ਚਿੱਠੀ ਨਹੀਂ ਮਿਲੀ, ਕੋਈ ਮਤਲਬ ਮੀਟਿੰਗ ਨਹੀਂ ਕੀਤੀ ਸਰਕਾਰ ਨਾਲ ਜਾ ਕੇ। ਅੱਜ ਜਦੋਂ ਕੁਰਸੀ ਤੋਂ ਪਰਾਂ ਲਾਤੇ ਲੋਕਾਂ ਨੇ, ਅੱਜ ਉਹ ਬਿਲਕਦੇ ਫਿਰਦੇ ਆ। ਜਿਹੜੇ ਹਵਾਰੇ ਨੂੰ ਸੁਖਬੀਰ ਬਾਦਲ ਅੱਤਵਾਦੀ ਦੱਸਦਾ ਸੀ, ਅੱਜ ਜਦੋਂ ਕੁਰਸੀ ਨਹੀਂ ਕੋਲੇ ਹੈਗੀ ਤਾਂ ਅੱਜ ਯੋਧਾ ਦੱਸ ਰਿਹਾ। ਇਹੀ ਗੱਲ ਭਗਵੰਤ ਮਾਨ ਦੀ ਹੈ। ਜਦੋਂ ਤੱਕ ਕੁਰਸੀ ਨਹੀਂ ਸੀ ਉਹ ਤਾਂ ਇਹ ਬਿਲਕਦੇ ਫਿਰਦੇ ਸੀ, ਪੈਰੀ ਹੱਥ ਲਾਉਂਦੇ ਫਿਰਦੇ ਸੀ, ਤੇ ਅੱਜ ਜਦੋਂ ਕੁਰਸੀ ਮਿਲ ਗਈ ਫਿਰ ਇਹ ਅੱਜ ਕੇਜਰੀਵਾਲ ਦੇ ਦਲਾਲ ਬਣ ਗਏ।
ਕੁੰਵਰ ਵਿਜੇ ਪ੍ਰਤਾਪ ਸਿੰਘ ਨੇ ਕਹਿੰਦੇ ਜੀ, ਕੁੰਵਰ ਵਿਜੇ ਪ੍ਰਤਾਪ ਸਿੰਘ ਕਹਿੰਦੇ ਆ ਕਿ ਮੈਂ ਦੇਖੋ ਬੇਅਦਬੀਆਂ ਦੇ ਮਸਲੇ ਦੇ ਵਿੱਚ ਆਪਣੀ ਸੀਟ ਛੱਡ ਦਿੱਤੀ, ਅਹੁਦਾ ਦੇ ਦਿੱਤਾ।
ਅਹੁਦੇ ਤੋਂ ਰਿਜ਼ਾਈਨ ਕਰ ਦਿੱਤਾ। ਉਸ ਤੋਂ ਬਾਅਦ ਉਹਨਾਂ ਨੇ ਇੱਕ ਪਿਛਲੇ ਦਿਨ ਇੱਕ ਸਰਕਾਰੀ ਕਮੇਟੀ ਤੋਂ ਅਸਤੀਫਾ ਵੀ ਦਿੱਤਾ। ਇੱਥੇ ਮੋਰਚੇ 'ਚ ਵੀ ਉਹ ਆਉਂਦੇ ਨੇ, ਗੱਲ ਕਰਦੇ ਨੇ, ਪਰ ਜਿਸ ਤਰ੍ਹਾਂ ਉਹਨਾਂ ਨੇ ਖੁੱਲ੍ਹ ਕੇ ਉਦੋਂ ਪ੍ਰਚਾਰ ਕੀਤਾ ਜਾਂ ਸਰਕਾਰ ਨੇ ਉਹਨਾਂ ਨੂੰ ਵਰਤਿਆ, ਕੁੰਵਰ ਵਿਜੇ ਪ੍ਰਤਾਪ ਉਸ ਤਰ੍ਹਾਂ ਖੁੱਲ੍ਹ ਕੇ ਸਾਹਮਣੇ ਆ ਨਹੀਂ ਰਹੇ। ਕੀ ਉਹਨਾਂ ਦੀ ਕੋਈ ਸਿਆਸੀ ਮਜਬੂਰੀ ਹੈ ਜਾਂ ਅਜੇ ਕੋਈ ਉਹਨਾਂ ਦਾ ਇੰਤਜ਼ਾਰ ਕਰਨਾ ਚਾਹੀਦਾ?
ਦੇਖੋ, ਹਾਂ ਦੇਖੋ ਬਾਈ ਜੀ, ਕੁੰਵਰ ਵਿਜੇ ਪ੍ਰਤਾਪ ਜਿਹੜਾ ਸਾਡਾ ਬਹੁਤ ਸਾਥ ਦਿੱਤਾ ਸੀ, ਧੰਨਵਾਦ ਕਰਦੇ ਹਾਂ ਹਨਾ, ਸਾਡੇ ਲਈ ਤੁਰਿਆ ਉਹ ਇਨਸਾਨ, ਪਰ ਉਹ ਇਨਸਾਨ ਨੂੰ ਅੱਗੇ ਨਹੀਂ ਆਉਣ ਦਿੱਤਾ ਗਿਆ।
ਜੀ ਜੀ
ਕਿਉਂ ਨਹੀਂ ਕੇਜਰੀਵਾਲ ਤੇ ਭਗਵੰਤ ਮਾਨ ਨੇ ਕਿਹਾ ਵੀ ਕੁੰਵਰ ਵਿਜੇ ਪ੍ਰਤਾਪ ਸਿਆਂ, ਜਿੰਨਾ ਬੇਅਦਬੀ ਦੇ ਦੋਸ਼ੀ ਨੇ ਉਹ ਤੇਰੀ ਜ਼ਿੰਮੇਵਾਰੀ ਹੈ, ਤੈਨੂੰ ਅਸੀਂ ਕੈਬਨਿਟ 'ਚ ਲੈਂਦੇ ਆ। ਇੱਥੇ ਅਨਪੜ੍ਹ ਗਵਾਰ ਨਚਾਰ ਬੰਦੇ ਤਾਂ ਆ 12 ਪੜ੍ਹੀਆਂ ਪੜ੍ਹੀਆਂ ਗਗਨ ਅਨਮੋਲ ਵਰਗੀਆਂ ਤਾਂ ਕੈਬਨਿਟ 'ਚ ਨੇ।
ਜੀ ਜੀ
ਜਿਹੜੇ ਕੁੰਵਰ ਵਿਜੇ ਪ੍ਰਤਾਪ ਸਾਨੂੰ ਇਨਸਾਫ ਦੀ ਗੱਲ ਕਰਦੇ ਸੀ, ਉਹ ਅੱਜ ਖੁੱਡੇ ਲਾਈਨ ਲਾਏ ਪਏ ਆ। ਇਹ ਸਿਆਸਤ ਹੈ। ਜੇ ਕੁੰਵਰ ਵਿਜੇ ਪ੍ਰਤਾਪ ਅੱਜ ਕੈਬਨਿਟ 'ਚ ਹੁੰਦਾ ਤਾਂ ਇਹਨੇ ਆਵਾਜ਼ ਉਠਾਉਣੀ ਸੀ, ਇਹਨੇ ਗੱਲ ਕਰਨੀ ਸੀ, ਪਰ ਉਹਨੂੰ ਖੁੱਡੇ ਲਾਈਨ ਲਾਤਾ ਵਿਚਾਰੇ ਨੂੰ, ਉਹ ਕੁਝ ਵੀ ਨਹੀਂ ਕਰਨ ਜੋਗਾ।
ਜੀ
ਜੇ ਉਹ ਕੁਝ ਬੋਲੂਗਾ ਤਾਂ ਉਹਨੂੰ ਕੱਢ ਦੇਣਾ। ਪਹਿਲਾਂ ਖਹਿਰੇ ਵਰਗੇ ਕੱਢਿਆ, ਬਹੁਤ ਲੀਡਰ ਬੈਂਸ ਵਰਗੇ ਕਿੰਨੇ ਕੱਢਿਆ ਇਹਨੇ ਕੇਜਰੀਵਾਲ ਨੇ ਡਿਕਟੇਟਰਸ਼ਿਪ ਦੇ ਨਾਲ ਹਨਾ। ਜਿਹੜੇ ਲੋਕ ਸਿੱਖ ਕੌਮ ਦੀ ਗੱਲ ਕਰਦੇ ਸੀ, ਪੰਥ ਦੀ ਗੱਲ ਕਰਦੇ ਸੀ। ਹੁਣ ਖਹਿਰੇ ਨਾਲ ਕੀ ਹੋਇਆ ਸੀ? ਬਰਗਾੜੀ ਵਗ ਗਿਆ ਸੀ, ਬਰਗਾੜੀ ਜਾ ਕੇ ਉਹਨੇ ਇਕੱਠ ਦਿਖਾਇਆ ਤੇ ਉਹਨੂੰ ਲਾਹ ਕੇ ਮਾਰਿਆ ਵੀ ਸਿੱਖਾਂ ਦੀ ਗੱਲ ਕਿਉਂ ਕਰਦਾ।
ਜੀ ਜੀ।
ਤੇ ਉਸ ਤੋਂ ਬਾਅਦ ਹੋਰ ਬਾਈ ਬੜੇ ਲੀਡਰ ਨੇ।
ਤੁਸੀਂ ਗੱਲ ਸੁਖਪਾਲ ਖਹਿਰਾ ਦੀ ਕੀਤੀ, ਵਿਰੋਧੀ ਧਿਰ ਦੇ ਨੇਤਾ ਨੇ ਪ੍ਰਤਾਪ ਸਿੰਘ ਬਾਜਵਾ, ਕੋਈ ਜਿਹੜੀ ਆ ਮੋਰਚੇ ਦੀ ਗੱਲ ਨਹੀਂ ਕਰਦੇ ਪਏ, ਕੋਈ ਪੰਥ ਦੀ ਗੱਲ ਨਹੀਂ ਕਰਦੇ ਪਏ। ਕਾਂਗਰਸ ਵਿੱਚੋਂ ਆਪਾਂ ਗੱਲ ਕਰੀਏ, ਸਿਵਾਏ ਸੁਖਪਾਲ ਖਹਿਰਾ ਤੋਂ ਕੋਈ ਵੀ ਲੀਡਰ ਜਿਹੜਾ ਭਾਵੇਂ ਸਿੱਖੀ ਦੀ ਰੂਪ ਦੇ ਵਿੱਚ ਹੋਵੇ ਚਾਹੇ ਜਿਸ ਤਰ੍ਹਾਂ ਮਰਜ਼ੀ ਹੋਵੇ, ਕੋਈ ਗੱਲ ਨਹੀਂ ਕਰਦਾ ਪਿਆ। ਇੱਕ ਸੁਖਪਾਲ ਖਹਿਰੇ ਨੂੰ ਛੱਡ ਦਈਏ, ਬਾਕੀ ਸਾਰੇ ਸੁੱਤੇ ਕਿਉਂ ਪਏ ਨੇ?
ਬਿਲਕੁਲ ਬਾਈ ਜੀ,
ਕੀ ਉਹ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਨਹੀਂ ਟੇਕਦੇ ਕਿ ਉਹ ਵੀ ਫਿਰ ਡਰਾਮੇ ਕਰਦੇ ਪਏ ਨੇ ਸਾਰੇ ਉਦੋਂ?
ਜਿਹੜੀ ਕਾਂਗਰਸ ਹੈ ਨਾ, ਕਾਂਗਰਸ ਸਾਨੂੰ ਕਿਵੇਂ ਇਨਸਾਫ ਦੇ ਦੂਗੀ?
ਜੀ।
ਜਿਹੜੀ ਕਾਂਗਰਸ ਨੇ ਨਹੀਂ ਮੇਰੀ, ਮੈਂ ਉੱਥੇ ਹੀ ਲਿਆਉਂਗਾ ਘੁਮਾ ਕੇ, ਉੱਥੇ ਹੀ ਲਿਆਉਂਗਾ ਘੁਮਾ ਕੇ।
ਨਹੀਂ, ਗੱਲ ਵੀਰ ਜੀ ਕਾਂਗਰਸ ਦੀ ਨਹੀਂ ਹੈ, ਗੱਲ ਜਿਹੜੇ ਸਿੱਖ ਲੀਡਰ। ਜੀ
ਹੁਣ ਇਹਨਾਂ ਦੇ ਲੀਡਰ ਕੌਣ ਨੇ? ਦਿੱਲੀ ਤੋਂ ਚੱਲਦੀ ਹੈ ਨਾ ਕਾਂਗਰਸ ਬਾਈ ਜੀ।
ਜੀ ਜੀ
ਜਿਹੜਾ ਦਿੱਲੀ ਤੋਂ ਬਾਗੀ ਹੋ ਗਿਆ ਬੰਦਾ, ਉਹਨੇ ਤਾਂ ਸਾਡੇ ਹੱਕ 'ਚ ਬਿਆਨ ਵੀ ਦੇ ਦੇਣਾ, ਉਰੇ ਵੀ ਆ ਜਾਣਾ। ਪਰ ਹੁਣ ਪ੍ਰਤਾਪ ਬਾਜਵੇ ਵਰਗਿਆਂ ਨੇ, ਆ ਰਾਜੇ ਵੜਿੰਗ ਵਰਗਿਆਂ ਨੇ ਰਾਹੁਲ ਗਾਂਧੀ ਦੀਆਂ ਚੱਪਲਾਂ ਚੱਟ ਚੱਟ ਕੇ ਤਾਂ ਅਹੁਦੇ ਲਏ ਨੇ, ਉਹ ਕਿਵੇਂ ਬੋਲਣਗੇ? ਹੁਣ ਰਾਹੁਲ ਉਹ ਗਾਂਧੀ ਪਰਿਵਾਰ ਕੌਣ ਹੈ ਜਿਹਨੇ ਸਾਡੇ ਤੇ 84 'ਚ ਅਟੈਕ ਕਰਾਇਆ, ਸਾਡਾ ਅਕਾਲ ਤਖਤ ਸਾਹਿਬ ਢਾਇਆ, ਬੇਅਦਬੀਆਂ ਕੀਤੀਆਂ, ਫੌਜ ਸਾਡੇ ਚੜ੍ਹਤੀ, ਸੰਤਾਂ ਨੂੰ ਸ਼ਹੀਦ ਕਰਤਾ। ਇਹ ਪ੍ਰਤਾਪ ਬਾਜਵੇ ਵਰਗੇ ਜਾਂ ਰਾਜੇ ਵੜਿੰਗ ਵਰਗੇ ਉਹਨਾਂ ਦੀ ਬੋਲੀ ਬੋਲਦੇ ਆ, ਕਿਉਂਕਿ ਉਹਨਾਂ ਦੀਆਂ ਚੱਪਲਾਂ ਚੱਟ ਕੇ ਇਹਨਾਂ ਨੂੰ ਅਹੁਦੇ ਮਿਲੇ ਆ। ਜੇ ਹੁਣ ਖਹਿਰੇ ਦੀ ਗੱਲ ਕਰ ਲਓ, ਖਹਿਰਾ ਯਾਰ ਭਾਵੇਂ ਉਹ ਕਾਂਗਰਸ 'ਚ ਵਗ ਗਿਆ, ਪਰ ਉਹ ਵਧੀਆ ਲੀਡਰ ਹੈ। ਅੱਜ ਵੀ ਸਾਡੇ ਬੰਦੀ ਸਿੰਘਾਂ ਦੀ ਉਹ ਗੱਲ ਕਰ ਰਹੇ ਹੈ, ਉਹਨੂੰ ਕੋਈ ਚੱਕਰ ਨਹੀਂ ਵੀ ਕੋਈ ਕੱਢ ਦੇ ਜਾਂ ਮਤਲਬ ਕੋਈ ਉਹਨੂੰ ਰਿਜ਼ਾਈਨ ਦੇਣਾ ਪੈ ਜੇ, ਉਹ ਦੇ ਦੂਗਾ, ਮੈਨੂੰ ਪਤਾ ਹੈ। ਪਰ ਸਾਡੇ ਜਿਹੜੇ ਕੌਮ ਨਾਲ ਬੰਦਾ ਖੜਦਾ ਯਾਰ, ਉਹਦਾ ਸਾਨੂੰ ਫਰਜ਼ ਬਣਦਾ ਕਿ ਉਹਦਾ ਸਾਥ ਦਈਏ। ਪਰ ਭਗਵੰਤ ਵਰਗਿਆਂ ਨੂੰ ਮੈਂ ਕਹਿਣਾ ਚਾਹਣਾ ਕਿ ਭਗਵੰਤ ਸਿਆਂ, ਤੂੰ ਕਹਿੰਦੀ ਮੈਂ ਸਤੌਜ ਤੋਂ ਉੱਠਿਆ ਜੀ, ਮੈਂ ਮਹਿੰਦਰ ਮਾਸਟਰ ਦਾ ਮੁੰਡਾ ਜੀ, ਮੈਂ ਸਿੱਖਾਂ ਦੇ ਘਰੇ ਜਨਮ ਲਿਆ, ਵੀ ਅੱਜ ਸਿੱਖ ਕਿਉਂ ਨਹੀਂ ਬਹਿੰਦੇ? ਆ ਬੈਠੇ ਤੇਰੀਆਂ ਬਰੂਹਾਂ ਤੇ ਆ ਕੇ, ਅੱਜ ਤੂੰ ਕੋਠੀ 'ਚੋਂ ਆ ਕੇ ਇਹਨਾਂ ਨੂੰ ਮਿਲਣ ਤੱਕ ਨਹੀਂ ਆਇਆ। ਬਾਈ 92 MLA ਹੈ ਇੱਥੇ, ਕੋਈ 5-7 ਕਮੇਟੀ ਬਣਾ ਕੇ ਮਿਲਣ ਆਏ, ਅਸੀਂ ਕੋਈ ਗੋਲੀ ਥੋੜੀ ਮਾਰਦੇ ਉਹਨਾਂ ਦੇ।
ਜੀ ਜੀ
ਕਮੇਟੀ ਬਣਾ ਕੇ ਆਉਂਦੇ, ਸਾਡੇ ਬਾਪੂ ਜੀ ਨਾਲ ਗੱਲ ਕਰਦੇ ਆ ਕੇ। ਕੋਈ ਤਿੰਨ ਸਿੰਘ ਤਾਂ ਸਾਡੇ ਇੱਥੇ ਇਸੇ ਜੇਲ੍ਹ 'ਚ ਨੇ, ਉਹਨਾਂ ਦੀ ਰਿਹਾਈ ਲਈ ਤਾਂ ਇਹ ਐਪਲੀਕੇਸ਼ਨ ਕਰ ਸਕਦੇ ਆ, ਸੈਸ਼ਨ ਬੁਲਾ ਸਕਦੇ ਆ।
ਜੀ ਜੀ
ਉੱਥੇ ਸੈਸ਼ਨ ਬੁਲਾ ਕੇ ਵਿਧਾਨ ਸਭਾ 'ਚ ਮਤਾ ਪਾ ਸਕਦੇ ਆ।
ਅੱਗੋਂ ਸਲਾਹਾਂ ਦੇ ਰਹੇ ਨੇ, ਕਹਿੰਦੇ ਤੁਸੀਂ ਜਿਹੜੀ ਕਾਨੂੰਨੀ ਲੜਾਈ ਲੜੋ।
ਬਾਈ ਕਾਨੂੰਨੀ ਕਿਵੇਂ ਲੜੀਏ? ਬਲਾਤਕਾਰੀਆਂ ਨੂੰ ਤਾਂ ਇਸ ਕਾਨੂੰਨ ਨੇ ਬਾਹਰ ਕੱਢਿਆ ਭਾਰਤ ਦੇ ਨੇ।
ਨਹੀਂ, ਉਹਦੇ ਵਾਸਤੇ ਸਪੈਸ਼ਲ ਕਾਨੂੰਨ ਬਣਾ
ਤੇ ਹਾਂ, ਤੇਰੇ ਯੋਧੇ ਨੇ ਉਹ ਜੇਲ੍ਹਾਂ 'ਚ ਨੇ। ਇਹ ਕਾਨੂੰਨ ਦੀ ਲੜਾਈ ਲੜੀਏ ਕਿ ਇਹ ਕਾਨੂੰਨ ਦੀ ਲੜਾਈ ਲੜੀਏ ਵੀ ਲਿਟਰੇਚਰ ਰੱਖਣ ਤੇ ਉਮਰ ਕੈਦ ਹੋ ਜੇ, ਤੇ ਜਿਹੜੇ ਹੋਰ ਲੋਕ ਨੇ ਸ਼ਿਵ ਸੈਨਾ ਵਰਗੇ ਪਿਸਤੌਲ ਰੱਖ ਕੇ ਉਹਨਾਂ ਨੂੰ ਧੂਫ ਦਿੰਦਿਆਂ ਦੀ ਵੀਡੀਓ ਆ ਜੇ, ਉਹਨਾਂ ਨੂੰ ਯੋਧੇ ਕਹਿਣ, ਇਹ ਕਾਨੂੰਨ ਦੀ ਲੜਾਈ ਲੜੀਏ? ਸਾਨੂੰ ਤਾਂ ਕਾਨੂੰਨ ਤੇ ਯਕੀਨ ਹੀ ਨਹੀਂ ਰਿਹਾ ਯਾਰ। ਬਲਾਤਕਾਰੀਆਂ ਨੂੰ ਇਹ ਯੋਧੇ ਬਣਾ ਕੇ ਪੇਸ਼ ਕਰਦੇ ਆ ਤੇ ਜਿਹੜੇ ਯੋਧੇ ਆ ਉਹ ਜੇਲ੍ਹਾਂ 'ਚ ਡੱਕੇ ਹੋਏ ਆ। ਕਿਹੜੀ ਸੋਚ ਨਾਲ ਚੱਲ ਰਹੇ ਨੇ? ਕਾਨੂੰਨ ਤਾਂ ਸੁਪਰੀਮ ਕੋਰਟ ਤਾਂ ਕਹਿੰਦੀ ਆ ਵੀ ਇਹਨਾਂ ਨੂੰ ਬੇਸ਼ਰਤ ਬਰੀ ਕਰ ਦਿਓ ਸਿੰਘਾਂ ਨੂੰ, ਫਿਰ ਉਹਨਾਂ ਦਾ ਕਾਨੂੰਨ ਕਿਉਂ ਨਹੀਂ ਮੰਨਿਆ ਜਾਂਦਾ ਬਾਈ? ਇਹ ਕਾਨੂੰਨ ਕਨਾਨ ਸਾਰੇ ਇਹਨਾਂ ਨੇ ਤੋੜ ਦਿੱਤੇ ਮੋਦੀ ਵਰਗਿਆਂ ਨੇ, ਇਹਨਾਂ ਨੇ ਆਪਦੇ ਹੱਥ 'ਚ ਲੈ ਲਿਆ ਸਭ ਕੁਝ। ਇਹ ਹਿੰਦੂ ਰਾਸ਼ਟਰ ਦੀ ਗੱਲ ਕਰਦੇ ਆ, ਕੋਈ ਪਰਚਾ ਨਹੀਂ। ਅਸੀਂ ਖਾਲਸੇ ਰਾਜ ਦੀ ਗੱਲ ਕਰੀਏ ਤਾਂ ਯੂਏਪੀਏ ਲਾ ਕੇ ਅੰਦਰ, ਇਹੀ ਕਾਨੂੰਨ ਹੈ।
ਨੌਜਵਾਨਾਂ ਨੂੰ ਕੀ ਕਹਿਣਾ ਚਾਹੋਗੇ, ਕਿਉਂਕਿ ਵੱਡੀ ਗਿਣਤੀ ਦੇ ਵਿੱਚ ਨੌਜਵਾਨਾਂ ਦੀ ਆਮਦ ਇੱਥੇ ਹੋ ਰਹੀ ਹੈ। ਕੱਲ ਵੀ ਅਸੀਂ ਦੇਖਿਆ ਨੌਜਵਾਨਾਂ ਦਾ ਜੋਸ਼ ਵੀ ਦੇਖਿਆ, ਉਹਨਾਂ ਦੇ ਵੀ ਚਲੋ ਜਿਹੜੀ ਬਣਾਈ ਰੱਖੀ ਸ਼ਾਂਤੀ ਉਹਨੂੰ ਵੀ ਦੇਖਿਆ। ਹਾਂ, ਜਦੋਂ ਪ੍ਰਸ਼ਾਸਨ ਨੇ ਪਹਿਲ ਕੀਤੀ ਤਾਂ ਫਿਰ ਉਹਨਾਂ ਨੇ ਆਪਣਾ ਫਿਰ ਆਪਾ ਖੋਇਆ, ਜੱਬੇ ਬਾਣ ਲੱਗ ਗਏ ਤਬੇ ਰੋਸ ਜਾਗੇ ਵਾਲੀ ਗੱਲ ਤਾਂ ਫਿਰ ਹੋਏਗੀ। ਕੀ ਕਹਿਣਾ ਚਾਹੋਗੇ ਅੱਜ ਦੇ ਖਾਸ ਕਰਕੇ ਨੌਜਵਾਨ ਵਰਗ ਨੂੰ ਕਿ ਉਹਨਾਂ ਦੀ ਆਮਦ ਇੱਥੇ ਵਧੇ?
ਬਾਈ, ਨੌਜਵਾਨੀ ਨਾ ਭਰੀ ਪਈ ਹੈ, ਨੌਜਵਾਨੀ ਨੂੰ ਇਹ ਮਤਲਬ ਹੈ ਟੀਕੇ ਲਾ ਲਾ ਦੇਖਦੇ ਆ, ਉਹਦੇ ਜ਼ਖਮਾਂ ਤੇ ਲੂਣ ਭੁੱਕਦੇ ਆ। ਨੌਜਵਾਨੀ ਫਿਰ ਤੰਗ ਹੋ ਕੇ ਖਾਲਿਸਤਾਨ ਦੀ ਗੱਲ ਕਰਦੀ ਹੈ, ਖਾਲਿਸਤਾਨ ਦੀ ਗੱਲ ਕਰਦੀ ਹੈ ਤਾਂ ਉਹਨਾਂ ਤੇ ਯੂਏਪੀਏ ਲਾ ਕੇ ਉਹਨਾਂ ਨੂੰ ਅੰਦਰ ਸਿੱਟ ਦਿੰਦੇ ਆ। ਤੇ ਉਦੋਂ ਬਾਅਦ ਨੌਜਵਾਨੀ 'ਚ ਡਰ ਆ ਜਾਂਦਾ ਵੀ ਜੇ ਆਪਾਂ ਖਾਲਸੇ, ਸਾਨੂੰ ਖਾਲਸੇ ਰਾਜ ਦੀ ਗੱਲ ਕਰਨ ਤੇ ਨੌਜਵਾਨੀ ਦੇ ਮਨ 'ਚ ਡਰ ਬਿਠਾਤਾ। ਅਸੀਂ ਤਾਂ ਉਹ ਖਾਲਸੇ ਰਾਜ ਦੀ ਗੱਲ ਕਰਦੇ ਜਿਹੜਾ 40 ਸਾਲ ਸਾਡਾ ਰਿਹਾ, ਮਹਾਰਾਜਾ ਰਣਜੀਤ ਸਿੰਘ ਨੇ ਰਾਜ ਕੀਤਾ, ਕੋਈ ਭੁੱਖਾ ਨਹੀਂ ਮਰਿਆ ਸੀ, ਕੋਈ ਚੋਰੀ ਡਕੈਤੀ ਨਹੀਂ ਸੀ, ਸਾਰੀ ਪਰਜਾ ਸੁਖੀ ਸੀ। ਸਾਨੂੰ ਤਾਂ ਆਪਣੇ ਖਾਲਸੇ ਰਾਜ ਦੀ ਗੱਲ ਕਰਨ ਤੇ ਵੀ ਅੱਜ ਸਰਕਾਰਾਂ ਨੇ ਚੁੱਪ ਕਰਾਤਾ ਵੀ ਜੇ ਬੋਲੋਗੇ ਤਾਂ ਤੁਹਾਡੇ ਤੇ ਪਰਚੇ ਪਾਵਾਂਗੇ। ਪਰ ਨੌਜਵਾਨੀ ਮੈਂ ਕਹਿੰਦਾ ਇੱਥੇ ਅੱਜ ਬਹੁਤ ਮਤਲਬ ਪਹੁੰਚੀ ਹੋਈ ਹੈ। ਕੱਲ ਵੀ ਇਹਨਾਂ ਨੇ ਸਾਨੂੰ ਛੇੜ ਕੇ ਦੇਖ ਲਿਆ ਸੀ। ਮੈਂ ਤੁਹਾਡੇ ਮਾਧਿਅਮ ਜਰੀਏ ਇਹਨਾਂ ਨੂੰ ਦੱਸਦਾ ਸਰਕਾਰ ਨੂੰ ਕਿ ਇਹਨੂੰ ਦਿੱਲੀ ਅੰਦੋਲਨ ਨਾ ਸਮਝ ਲਿਓ। ਲੜਿਆ ਤਾਂ ਉਹ ਅਸੀਂ ਨੇ ਵੀ ਹੈ, ਪਰ ਉੱਥੇ ਕਾਮਰੇਡ ਸੀ, ਇੱਥੇ ਗੁਰੂ ਦੇ ਖਾਲਸੇ ਹੈ। ਕੱਲਾ ਕੱਲਾ 1.25 ਲੱਖ ਨਾਲ ਲੜਾਇਆ ਹੋਇਆ ਸਾਡੇ ਗੁਰੂ ਨੇ। ਕਿਤੇ ਇਹਨੂੰ ਤੁਸੀਂ ਕਾਮਰੇਡ ਸਮਝ ਲਓ ਵੀ ਇਹ ਕਾਮਰੇਡ ਨੇ, ਇਹ ਤਾਂ ਧੂ ਕੇ ਲੈ ਜਾਣਗੇ। ਫਿਰ ਜਾਣਾ ਹੋਵੇ ਅਸੀਂ ਕਿੱਥੇ ਨਾ ਜਾ ਸਕੀਏ, ਜਿੱਥੇ ਮਰਜ਼ੀ ਚੜ੍ਹ ਜਾਈਏ। ਅਸੀਂ ਫਿਰ ਵੀ ਸੋਚਦੇ ਹਾਂ ਵੀ ਨਾ ਯਾਰ ਅੱਗ ਨਾ ਲੱਗੇ ਪੰਜਾਬ 'ਚ, ਪੰਜਾਬ ਗੁਰਾਂ ਦੇ ਨਾਂ ਤੇ ਵੱਸਦਾ ਵੀ ਨਾ ਅੱਗ ਲੱਗੇ। ਪਰ ਮੈਂ ਸਰਕਾਰਾਂ ਨੂੰ ਕਹਿੰਦਾ ਵੀ ਬਾਹਲਾ ਟਾਈਮ ਫਿਰ ਸਬਰ ਸਾਡੇ ਤੋਂ ਵੀ ਨਹੀਂ ਹੋਣਾ ਬਾਈ, ਅਸੀਂ ਸਬਰ ਨਹੀਂ ਕਰ ਸਕਦੇ, ਕਿਉਂਕਿ ਸਾਨੂੰ ਗੁਰਾਂ ਨੇ ਬਣਾਈ ਇਦਾਂ ਦਾ, ਜਦੋਂ ਕੋਈ ਚੜ੍ਹ ਕੇ ਆਉਂਦਾ ਤਾਂ ਫਿਰ ਤੇਗ ਪੱਕੀ ਹੈ, ਹਨਾ, ਤੇ ਹਾਂ ਤਾਂ ਦੇਗ ਪੱਕੀ ਹੈ, ਇਹ ਤਾਂ ਹੋਣਾ ਹੀ ਹੋਣਾ ਵੀ ਸਬਰ ਨਾ ਅਜ਼ਮਾਓ।
ਜਿਸ ਪੱਕੇ ਆ
ਕੱਲ ਸਾਡੇ ਨਿਹੰਗ ਸਿੰਘਾਂ ਦੇ ਫਿਰ ਘੋੜੇ ਜਾਂਦੇ ਸੀ ਨਾ ਸ਼ੂਕਦੇ, ਇੱਥੇ ਤਾਂ ਫੌਜਾਂ ਬੈਠੀਆਂ ਸਾਡੇ ਨਾਲ, ਸਾਨੂੰ ਕਾਹਦਾ ਡਰ ਹੈ?
ਜੀ,
ਹਨਾ? ਜਿਹੜੀਆਂ ਫੌਜਾਂ ਦਿੱਲੀ ਬਾਰਡਰ ਤੇ ਬੈਠੀਆਂ ਸੀ ਸਭ ਤੋਂ ਅੱਗੇ ਹੋ ਕੇ, ਦਿੱਲੀ ਵਾਲੇ ਵੀ ਤਾਂ ਝੁੱਗੇ ਸੀ, ਫੌਜਾਂ ਤੋਂ ਡਰਦੇ ਸੀ, ਘੋੜਿਆਂ ਤੋਂ। ਫਿਰ ਕੱਲ ਸਿੰਘਾਂ ਦੇ ਘੋੜੇ ਜਾਂਦੇ ਸੀ। ਹਜੇ ਤਾਂ ਦੋ,
ਕੱਲ ਤੇ ਫਿਰ ਦੋ ਦੋ ਘੋੜਿਆਂ ਪਿੱਛੇ ਸਾਰੀ ਫੋਰਸ ਅੱਗੇ ਲੱਗ ਗਈ।
ਹਾਂ, ਹਜੇ ਦੋ ਹੀ ਸੀ।
ਜੀ।
ਬਾਕੀ ਜੇ ਸਾਰੇ ਅਸੀਂ ਮੋਰਚੇ 'ਚ ਤੁਰ ਕੇ ਵਗ ਗਿਆ ਉਧਰ ਨੂੰ, ਮੈਂ ਕਹਿਣਾ ਇੱਥੇ ਹੋਣੀ ਨਹੀਂ। ਇਹ ਬਾਹਰਲੇ ਆ ਦੂਜੇ ਸੇ ਯੂਪੀ ਜਾਪੀ ਚ ਲੁੱਕ ਕੇ ਬਹਿ ਜਾਣਗੇ ਭਗਵੰਤ ਵਰਗੇ ਤਾਂ। ਫਿਰ ਇਹਨਾਂ ਨੂੰ ਕੇਜਰੀਵਾਲ ਹੋਰੀ ਸਾਂਭਣਗੇ। ਮੈਂ ਭਗਵੰਤ ਨੂੰ ਕਹਿਣਾ, ਭਗਵੰਤ ਸਿਆਂ ਰਾਜਾ ਬਣ ਕੇ ਰਾਜ ਕਰ ਪੰਜਾਬ ਤੇ। ਪੰਜਾਬ ਵਾਲੇ ਲੋਕ ਰਾਜਿਆਂ ਨੂੰ ਪਸੰਦ ਕਰਦੇ ਆ, ਨਾ ਕਿ ਕੁੱਤਿਆਂ ਨੂੰ। ਕੇਜਰੀਵਾਲ ਦਾ ਕੁੱਤਾ ਨਾ ਬਣ। ਹਾਂ, ਕੁੱਤਿਆਂ ਨੂੰ ਪਸੰਦ ਨਹੀਂ ਕਰਦੇ ਇੱਥੇ। ਰਾਜਾ ਬਣ। ਪੰਜਾਬ ਨੇ ਤੈਨੂੰ ਜਿਤਾਇਆ, ਤੈਨੂੰ ਕੇਜਰੀਵਾਲ ਕਰਕੇ ਵੋਟ ਨਹੀਂ ਪਈ, ਤੈਨੂੰ ਪੰਜਾਬ ਦੇ ਲੋਕਾਂ ਨੇ ਜਿਤਾਇਆ ਸੀ ਵੀ ਚੱਲ ਕੁਛ ਕਰ ਦੂਗਾ, ਪਿਛਲੇ ਸਾਡੇ ਮਾੜੇ ਨਿਕਲ ਗਏ, ਸਾਡੇ ਆਪਦੇ ਆ ਬਾਦਲ ਕਿਆਂ ਨੇ ਮਾਰਿਆ। ਨਹੀਂ ਖੇਤਰੀ ਪਾਰਟੀ ਸੀ, ਅਸੀਂ ਕਿਉਂ ਹਰਾਉਂਦੇ ਖੇਤਰੀ ਪਾਰਟੀ ਨੂੰ? ਖੇਤਰੀ ਪਾਰਟੀ ਪੰਜਾਬ ਦੀ ਸੀ, ਪਰ ਤਾਂ ਹਰਾਉਣਾ ਪਿਆ ਵੀ ਯਾਰ ਇਹ ਮਾੜੇ ਨਿਕਲ ਗਏ, ਬੇਅਦਬੀਆਂ ਕਰਾਈਆਂ, ਝੂਠ ਬੋਲੇ ਆ, ਡੇਰਾ ਸਿਰਸੇ ਸਾਧ ਨੂੰ ਮਾਫੀਆਂ ਦਿੱਤੀਆਂ, ਤਾਂ ਤੁਹਾਨੂੰ ਲਿਆਏ ਸੀ। ਪਰ ਤੁਸੀਂ ਵੀ ਉਸ ਕੇਜਰੀਵਾਲ ਦੇ ਕੁੱਤੇ ਦੇ ਕੁੱਤੇ ਬਣ ਗਏ। ਉਹਨੇ ਪਟਾ ਪਾ ਰੱਖਿਆ, ਜਿੱਧਰ ਨੂੰ ਖਿੱਚਦਾ ਉਧਰ ਨੂੰ ਤੁਸੀਂ ਚੱਲ ਪੈਂਦੇ ਹੋ। ਇਸ ਕਰਕੇ ਜਾਗਣਾ ਪੈਣਾ ਨੌਜਵਾਨੋ, ਰਜਾਈਆਂ ਤੇ ਨਾ ਬੈਠੋ। ਇਹ ਕੌਮ ਦਾ ਮੋਰਚਾ, ਕੌਮੀ ਇਨਸਾਫ ਮੋਰਚਾ। ਜੇ ਕੌਮ ਹੀ ਨਾ ਰਹੀ ਤਾਂ ਸਾਡੇ ਪੱਲੇ ਕੀ ਹੈ? ਮੈਂ ਤਾਂ ਕਹਿਣਾ ਵੀ ਜ਼ਮੀਨਾਂ ਅਸੀਂ ਚੱਟਣੀਆਂ ਨੇ, ਜ਼ਮੀਨਾਂ ਤੇ ਇਹਨਾਂ ਨੇ ਵੈਸੇ ਹੀ ਬੰਜਰ ਬਣਾ ਦੇਣੀਆਂ ਨੇ। ਪਾਣੀ ਸਾਡਾ ਲੈ ਕੇ ਖੋਹ ਕੇ, ਉਪਜਾਊ ਧਰਤੀ ਸਾਡੀ ਨਹੀਂ ਰਹੀ, ਹਰੀ ਕ੍ਰਾਂਤੀ ਨੇ ਅਸੀਂ ਮਾਰਤੇ ਬਾਈ, ਹਨਾ? ਬੰਜਰ ਜ਼ਮੀਨਾਂ ਤੋਂ ਕੀ ਕਰਾਉਂਗੇ, ਉੱਥੇ ਫੈਕਟਰੀਆਂ ਲੱਗਣਗੀਆਂ। ਪਰ ਜੇ ਕੌਮ ਦਾ ਇਹ ਮੋਰਚਾ ਅਸੀਂ ਹਾਰ ਗਏ ਤਾਂ ਫਿਰ ਇਹ ਲਾ ਲਿਓ ਵੀ ਭਈਏ ਕੁੱਟਿਆ ਕਰਨਗੇ ਜੇ ਇਹ ਮੋਰਚਾ ਹਾਰ ਕੇ ਜਾਂਦੇ ਆ। ਇਸ ਕਰਕੇ ਮੋਰਚਾ ਸਾਡੀ ਮੁੱਛ ਦਾ ਸਵਾਲ ਬਣਿਆ ਹੋਇਆ, ਜਿੱਤ ਕੇ ਜਾਵਾਂਗੇ, ਨਹੀਂ ਫਿਰ ਲਾਸਾਂ ਜਾਣਗੀਆਂ।
ਜੀ ਜੀ, ਧੰਨਵਾਦ। ਤਾਂ ਇਹ ਵੀਰ ਜੀ ਸਾਡੇ ਨਾਲ ਜਿਨ੍ਹਾਂ ਨੇ ਗੱਲ ਕੀਤੀ ਮੋਰਚੇ ਦੀ ਚੜ੍ਹਦੀ ਕਲਾ ਦੀ, ਨੌਜਵਾਨਾਂ ਨੂੰ ਜਿਹੜੀ ਅਪੀਲ ਵੀ ਕੀਤੀ ਵੀ ਨੌਜਵਾਨੋ ਇਸ ਮੋਰਚੇ ਦੇ ਵਿੱਚ ਆਓ, ਕਿਉਂਕਿ ਇਹ ਮੋਰਚਾ ਕਿਸੇ ਦਾ ਨਿੱਜੀ ਨਹੀਂ ਹੈ। ਉਹਨਾਂ ਲੋਕਾਂ ਦੇ ਲਈ ਨਹੀਂ ਲਗਾਇਆ ਗਿਆ ਕਿ ਜਿਹੜੇ ਕੋਈ ਨਿੱਜੀ ਲੜਾਈਆਂ ਵਾਸਤੇ ਗਏ ਨੇ ਅੰਦਰ, ਉਹ ਕੌਮ ਦੇ ਲਈ ਅੰਦਰ ਜੇਲ੍ਹਾਂ ਦੇ ਵਿੱਚ ਬੈਠੇ ਨੇ, 30-30 ਸਾਲ ਹੋ ਗਏ ਨੇ ਉਹਨਾਂ ਨੂੰ ਬੈਠੇ ਨੇ। ਇਹ ਮੋਰਚਾ ਹੀ ਹੁਣ ਆਖਰੀ ਹੱਲ ਰਹਿ ਗਿਆ ਕਿਤੇ ਨਾ ਕਿਤੇ ਉਹਨਾਂ ਬੰਦੀ ਸਿੰਘਾਂ ਦੀ ਰਿਹਾਈ ਵੀ ਕੀਤੀ ਜਾਵੇ, ਕਿਉਂਕਿ 10 ਲੱਖ ਦੇ ਇਕੱਠ ਦੇ ਵਿੱਚੋਂ ਜਿਹੜਾ ਭਾਈ ਜਗਤਾਰ ਸਿੰਘ ਹਵਾਰਾ ਨੂੰ ਅਕਾਲ ਤਖਤ ਸਾਹਿਬ ਦਾ ਜਿਹੜਾ ਜਥੇਦਾਰ ਚੁਣਿਆ ਗਿਆ ਸੀ। ਅੱਜ ਗੱਲ 8-10 ਬੰਦੀ ਸਿੰਘਾਂ ਦੀ ਨਹੀਂ, ਅੱਜ ਗੱਲ ਆਪਣੀ ਹੋਂਦ ਦੀ ਹੈ, ਅੱਜ ਗੱਲ ਜਿਹੜੀ ਆਪਣੀ ਆਜ਼ਾਦੀ ਦੀ ਹੈ। ਤੇ ਚੱਲਦੇ ਮੋਰਚੇ ਦੇ ਅਗਲੇ ਪਾਸੇ, ਉੱਥੇ ਵੀ ਹੋਰ ਸੰਗਤਾਂ ਨੇ, ਉਹਨਾਂ ਦੇ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ।